ਕਿਹੜੀ ਪਾਰਟੀ ਦੀ ਸਰਕਾਰ ਹੋਣੀ ਚਾਹੀਦੀ ਹੈ ਸੈਂਟਰ ਦੇ ਵਿੱਚ ਕਿ ਹਾਲਾਤ ਦੇਸ਼ ਦੇ ਸੁਧਰ ਜਾਣ?
ਨਹੀਂ, ਇੰਨੀ ਕਦੇ ਬਿਜਲੀ ਨਹੀਂ ਮਿਲੀ ਸਾਨੂੰ, 4 ਘੰਟੇ 5 ਘੰਟੇ ਬਿਜਲੀ ਮਿਲਦੀ ਰਹੀ। ਐਕਚੁਅਲੀ ਜਿਵੇਂ 124 ਘੰਟੇ ਮਿਲਦੀ ਰਹੀ।
ਬਾੜ ਦਰੇੜ ਕਰੋੜ ਦਾ ਬੱਚਾ ਆ ਵਜ਼ੀਫਾ ਘਰਾਟਾ ਦੀ, ਉਹਦਾ ਪਤਾ ਹੀ ਨਹੀਂ, ਕਹਿੰਦੇ ਸਾਧੂ ਸਿੰਘ ਖਾ ਗਿਆ ਇਕੱਲੇ।
ਹੁਣ sgpc ਦੇ ਜੋ ਹਾਲਾਤ ਨੇ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਉਹ ਤਾਂ ਸਭ ਤੋਂ ਘਟੀਆ ਇਨਸਾਨ ਹੈ ਜੀ, ਖਾ ਲੈਂਦਾ ਜਿਹਨੂੰ ਆਪਣੇ ਬਾਪ ਦਾ ਨਹੀਂ ਪਤਾ ਲੱਗਦਾ।
ਰੋਕ ਤਾਂ ਲਾਈ ਵੀ ਹੈ, ਜਦ ਉੱਪਰੋਂ ਹੀ ਭ੍ਰਿਸ਼ਟਾਚਾਰ ਚੱਲ ਰਿਹਾ ਹੈ, ਦੁਕਾਨਾਂ ਤੋਂ ਵਿਕ ਕੇ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਕਿਵੇਂ ਆ ਰਹੀ ਹੈ।
ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ ਜਿਹੜੀ ਰਹਿ ਕੇ ਗਈ ਹੈ ਪਹਿਲਾਂ?
ਹੁਣ 10-12 ਹਜ਼ਾਰ ਸੈਲਰੀ ਤੋਂ ਕਿਤੇ ਵੱਧ ਨਹੀਂ ਕਿਤੇ ਸੈਲਰੀ ਮਿਲਦੀ ਜੀ, ਉਹੀ 3-400 ਰੁਪਏ ਦਿਹਾੜੀ ਹੈ ਜੀ ਬੰਦੇ ਦੀ।
ਪ੍ਰਧਾਨ ਕੇ Sukhbirbadal ਦੀ ਸੀ, Sukhbirbadal ਛੱਡ ਕੇ ਪਰੇ ਹੋ ਜਾਏ, akalidal ਦੁਬਾਰਾ ਕਾਇਮ ਹੋ ਜਾਊਗਾ।
ਤੁਸੀਂ ਪ੍ਰਕਾਸ਼ ਬਾਦਲ ਦੀ ਸਰਕਾਰ ਵੀ ਦੇਖੀ ਹੈ, ਕੈਪਟਨ ਦੀ ਵੀ ਦੇਖੀ ਹੈ, ਭਗਵੰਤ ਮਾਨ ਨੂੰ ਵੀ ਦੇਖ ਰਹੇ ਹੋ। ਕਿਹੜਾ ਜਿਹੜਾ ਮੁੱਖ ਮੰਤਰੀ ਹੈ ਸਭ ਤੋਂ ਵੱਧ ਲੋਕਾਂ 'ਚ ਫਿਰਦਾ ਰਿਹਾ?
ਚੈਨੀ ਖੋਹਣ ਦਾ ਉਹਦੇ ਪਰਚਾ ਦੇਖ ਲਓ ਹਨਾ, ਕਿ ਉਹ ਆਮ ਬੰਦਾ ਤਾਂ ਹੈ ਨਹੀਂ ਕੋਈ ਹਨਾ ਵੀ ਚੈਨੀ ਖੋਹਣੇ ਵਾਲਾ ਕੰਮ ਕਰੂਗਾ ਉਹ।
ਪਰ ਹੁਣ ਕਈ ਵਾਰੀ ਨਾ ਬੜਕ ਹੀ ਮਾਰ ਜਾਂਦਾ, ਉਹ ਤੋਂ ਬਾਅਦ ਫੇਰ ਪਿੱਛੇ ਆ ਜਾਂਦਾ।
ਪ੍ਰੋਗਰਾਮ ਰੌਣਕ ਸੱਥਾਂ ਦੀ ਤਹਿਤ ਅੱਜ ਅਸੀਂ ਪਹੁੰਚੇ ਹਾਂ ਪਟਿਆਲੇ ਜ਼ਿਲ੍ਹੇ ਦੇ ਪਿੰਡ ਤਰਖੇੜੀ ਦੇ ਵਿੱਚ, ਜਿੱਥੇ ਬਹੁਤ ਸਾਰੇ ਨੌਜਵਾਨ ਕਹਿ ਲਈਏ ਬਜ਼ੁਰਗ ਤਾਸ਼ ਵੀ ਖੇਡ ਰਹੇ ਨੇ ਤੇ ਅੱਗੇ ਪੰਚਾਇਤੀ ਚੋਣਾਂ ਵੀ ਆ ਰਹੀਆਂ ਨੇ ਤੇ ਲੋਕ ਸਭਾ ਦੀਆਂ ਚੋਣਾਂ ਵੀ ਆ ਰਹੀਆਂ ਨੇ। ਬਹੁਤ ਸਾਰੀਆਂ ਗੱਲਾਂ ਬਾਤਾਂ ਰਹਿਣਗੀਆਂ ਇਹਨਾਂ ਦੇ ਨਾਲ ਕਿ ਕਿਵੇਂ ਦੇਖਦੇ ਨੇ, ਕੀ ਵਿਚਾਰ ਨੇ ਇਹਨਾਂ ਦੇ। ਕੀ ਨਾਮ ਹੈ ਵੀਰੇ?
ਸਤਨਾਮ ਸਿੰਘ ਹੈ ਜੀ।
ਤਾਸ਼ ਖੇਡ ਰਹੇ ਹੋ, ਟਾਈਮ ਪਾਸ ਕਰ ਰਹੇ ਹੋ, ਕੰਮ ਕਾਰ ਵੀ ਕਰਦੇ ਹੋ ਕੋਈ ਕਿ ਪੜ੍ਹਾਈ ਕਰਦੇ ਹੋ?
ਪ੍ਰਾਈਵੇਟ ਜੌਬ ਕਰਦੇ ਆ ਜੀ।
ਠੀਕ ਹੈ।
ਹਾਂਜੀ।
ਤੇ ਠੰਡ ਦਾ ਮੌਸਮ ਹੈ, ਠੰਡ ਬਹੁਤ ਹੈ, ਮੈਨੂੰ ਲੱਗਦਾ ਅੱਜ ਕੱਲ੍ਹ 'ਚ ਹੀ ਧੁੱਪ ਨਿਕਲੀ ਹੈ।
ਹਾਂਜੀ, ਮੌਸਮ ਹੁਣੇ ਖੁੱਲਿਆ ਜੀ, ਹੁਣੇ ਖੇਡਣ ਲੱਗਿਆ ਜੀ।
ਠੰਡ ਦੇ ਵਿੱਚ ਤਾਂ ਕੰਮ ਕਰਨਾ ਵੀ ਮੁਸ਼ਕਲ ਹੁੰਦਾ ਹੈ।
ਹਾਂਜੀ, ਬਹੁਤ ਜ਼ਿਆਦਾ ਜੀ। ਆਉਣ ਦੀ ਦਿੱਕਤ ਰਹਿੰਦੀ ਹੈ ਜੀ।
ਬਿਲਕੁਲ। ਤੇ ਇਹ ਜਿਹੜੀ ਆਪਣੀ ਕਹਿ ਲਈਏ ਕਿ ਜਿਹੜੀਆਂ ਚੀਜ਼ਾਂ ਲੋਪ ਹੁੰਦੇ ਜਾਂਦੀਆਂ ਨੇ, ਤੁਸੀਂ ਉਹਨੂੰ ਅੱਗੇ ਬਰਕਰਾਰ ਰੱਖਿਆ ਹੋਇਆ ਨਾ?
ਹਾਂਜੀ।
ਜਿਵੇਂ ਕਿ ਗਾਣਾ ਸੀਗਾ ਵੀ ਨਾਜਰਾ ਲਾ ਸਿਪ ਦੀ ਬਾਜੀ ਸੱਤਾਂ ਖਾਲੀ ਹੋ ਚੱਲੀਆਂ। ਤੇ ਅੱਗੇ ਪੰਚਾਇਤੀ ਚੋਣਾਂ ਵੀ ਆ ਰਹੀਆਂ ਨੇ, ਪਿੰਡ ਦੇ ਵਿੱਚ ਤਰਖੇੜੀ 'ਚ ਕਿੱਦਾਂ ਦਾ ਮਾਹੌਲ ਹੈ?
ਹਾਂਜੀ, ਬਸ ਸਾਡੇ ਤਾਂ ਠੀਕ ਹੈ ਜੀ, ਵਧੀਆ ਮਾਹੌਲ ਹੈ ਜੀ, ਪਿੰਡ ਦੇ ਸਾਰੇ ਇਕੱਠੇ ਰਹਿੰਦੇ ਨੇ ਜੀ।
ਕੀ ਲੱਗਦਾ ਹੈ ਪਿੰਡੋਂ ਕਿਹੜੀ ਪਾਰਟੀ ਦੀ ਪੰਚਾਇਤ ਬਣਨੀ ਚਾਹੀਦੀ ਹੈ, ਕਿਉਂਕਿ ਲੋਕ ਸਭਾ ਤੋਂ ਪਹਿਲਾਂ ਪੰਚਾਇਤੀ ਵੋਟਾਂ ਨੇ?
ਕੋਈ ਨੌਜਵਾਨ ਹੀ ਆਉਣਾ ਚਾਹੀਦਾ ਜੀ ਅੱਗੇ, ਜਿਹੜਾ ਕਿ ਪਿੰਡ ਦਾ ਸਾਰਿਆਂ ਦਾ ਹਨਾ ਵਿਕਾਸ ਕਰੇ, ਸਭ ਦੀ ਕੋਈ ਚੋਣ ਪਿੰਡ ਬਾਜੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੰਮ ਕਾਰ ਕਰੇ ਪਿੰਡ ਦੇ ਵਿੱਚ ਹਨਾ, ਕੋਈ ਵੀ ਪਾਰਟੀ ਬਾਜੀ ਨਾ ਕਰੇ ਹਨਾ ਨਸ਼ਿਆਂ ਦੇ ਪ੍ਰਤੀ। ਹੋਰ
ਹਾਂ, ਇੱਕ ਇਹ ਹੁੰਦਾ ਕਿ ਜਿਵੇਂ ਮੰਨ ਲਓ ਜਿਹਦੀ ਸਟੇਟ ਦੇ ਵਿੱਚ ਸਰਕਾਰ ਹੁੰਦੀ ਹੈ, ਪੰਚਾਇਤਾਂ ਵੀ ਉਹਦੀਆਂ ਬਣਦੀਆਂ ਨੇ। ਆਪਾਂ ਦੇਖਿਆ ਪਿਛਲੇ ਕਈ ਸਾਲਾਂ ਤੋਂ। ਹਾਂ, ਤੇ ਭਗਵੰਤ ਮਾਨ ਨੇ ਕਿਹਾ ਸੀਗਾ ਕਿ ਸਰਬਸੰਮਤੀ ਨਾਲ ਸਰਪੰਚ ਬਣਾ ਲਓ, ਜਿਹੜਾ ਮਰਜ਼ੀ ਬਣਾ ਲਓ, 5 ਲੱਖ ਵੀ ਦਊਂਗਾ ਪਿੰਡ ਨੂੰ। ਤੁਹਾਨੂੰ ਲੱਗਦਾ ਨਹੀਂ ਵੀ ਸਰਬਸੰਮਤੀ ਨਾਲ ਬਣਨਾ ਚਾਹੀਦਾ ਜਾਂ ਪਿੰਡ 'ਚ ਉਵੇਂ ਦਾ ਮਾਹੌਲ ਨਹੀਂ ਹੈਗਾ?
ਸਰਬਸੰਮਤੀ ਨਾਲ ਆਏ ਆ ਜੀ, ਪਿੰਡ ਦੇ ਵਿੱਚ ਸਰਬਸੰਮਤੀ ਨਾਲ ਵੀ ਉਹੀ ਚੁਣਿਆ ਜਾਂਦਾ ਜਿਹੜਾ ਕਿ ਪਿੰਡ ਦੇ ਵਿੱਚ ਹਨਾ ਸਾਰਿਆਂ ਨੂੰ ਲੈ ਕੇ ਨਾਲ ਚੱਲੇ ਹਨਾ ਜੀ। ਸਭ ਜਿਵੇਂ ਇੱਕ ਪੱਖੀ ਕੋਈ ਪਾਰਟੀ ਦੇ ਵਿੱਚ ਇੱਕ ਬੰਦਾ, ਉਹ ਕੋਈ ਸਰਬਸੰਮਤੀ ਵਾਲਾ ਬੰਦਾ ਨਹੀਂ ਨਾ ਹੁੰਦਾ ਜੀ, ਜਿਹੜਾ ਕਿ ਆਪਣੀ ਪਾਰਟੀ ਨੂੰ
ਵੈਸੇ ਤੁਹਾਡੀ ਸੋਚ ਇਹ ਹੈ ਵੀ ਜਿਹੜਾ ਸਰਬਸੰਮਤੀ ਨਾਲ ਹੋਣਾ ਚਾਹੀਦਾ, ਕੋਈ ਲੜਾਈ ਝਗੜੀ ਨਾ ਹੋਵੇ, ਖਰਚਾ ਨਾ ਹੋਵੇ ਫਾਲਤੂ।
ਹਾਂ, ਕੋਈ ਪਾਰਟੀ ਬਾਜੀ ਨਾ ਰੱਖੇ ਮਨ ਦੇ ਵਿੱਚ, ਬੰਦਾ ਸਰਪੰਚ ਬਣਨਾ ਤਾਂ ਚਾਹੁੰਦਾ ਮਨ ਦੇ ਵਿੱਚ ਤਾਂ ਅਗਲਾ ਪਾਰਟੀ ਬਾਜੀ ਉਹ ਰੱਖਦਾ ਨਾ।
ਪਰ ਪਿੰਡਾਂ ਦੇ ਵਿੱਚ ਇਦਾਂ ਦਾ ਮਾਹੌਲ ਹੁੰਦਾ ਨਹੀਂ ਹੈ ਨਾ ਬਿਲਕੁਲ।
ਹਾਂਜੀ ਹਾਂ, ਸਾਡੇ ਪਿੰਡ ਤਾਂ ਬਹੁਤ ਵਧੀਆ ਮਾਹੌਲ ਰਹਿੰਦਾ ਜੀ, ਇੱਕਣ ਇਕੱਠੇ ਰਹਿੰਦੇ ਹਾਂ ਅਸੀਂ, ਵਿਆਹ ਸ਼ਾਦੀਆਂ ਵਿੱਚ ਵੀ ਇੱਕਣ ਇਕੱਠੇ ਹੀ ਬੈਠਦੇ ਹਾਂ ਸਾਰੇ, ਸਾਡੇ ਬਹੁਤ ਵਧੀਆ ਠੀਕ ਹੈ ਜੀ ਮਾਹੌਲ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ 10 ਸਾਲ ਹੋ ਗਏ ਤੇ ਹੁਣ ਫਿਰ ਚੋਣਾਂ ਆ ਰਹੀਆਂ ਨੇ ਲੋਕ ਸਭਾ ਦੀਆਂ। ਤੁਸੀਂ ਨੌਜਵਾਨ ਹੋ, ਪ੍ਰਾਈਵੇਟ ਜੌਬ ਕਰਦੇ ਹੋ, ਤੇ ਤੁਹਾਡੇ ਵਿਚਾਰ ਕੀ ਨੇ, ਸੋਚ ਕੀ ਹੈ ਤੁਹਾਡੀ ਕਿ ਕਿੱਦਾਂ ਦੀ ਸਰਕਾਰ ਆਉਣੀ ਚਾਹੀਦੀ ਹੈ ਤਾਂ ਜੋ ਜਿਹੜੇ ਨੌਜਵਾਨੀ ਵੱਲ ਜਾਂ ਜਿਹੜੀਆਂ ਸਮੱਸਿਆਵਾਂ ਨੇ ਵੱਡੀਆਂ ਦੇਸ਼ ਦੀਆਂ ਉਹਦੇ ਵੱਲ ਹੱਲ ਹੋ ਸਕੇ?
ਸਰਕਾਰ ਵਧੀਆ ਹੀ ਆਉਣੀ ਚਾਹੀਦੀ ਹੈ ਜਿਹੜੇ ਹਿਸਾਬ ਨਾਲ ਜੀ ਹਨਾ, ਕੰਮਕਾਰ ਵੀ ਮਿਲਣੇ ਚਾਹੀਦੇ ਨੇ ਜੀ, ਪ੍ਰਾਈਵੇਟ ਜੌਬ ਮਿਲ ਨਹੀਂ ਰਹੀ ਲੋਕਾਂ ਨੂੰ, ਪੜ੍ਹੇ ਲਿਖੇ ਨੌਜਵਾਨ ਬਾਹਰ ਨੂੰ ਜਾ ਰਹੇ ਨੇ ਜੀ।
ਇਹ ਜਿਹੜੇ ਬਾਹਰ ਨੂੰ ਜਾ ਰਹੇ ਨੇ, ਇਹ ਕਹਿ ਲਈਏ ਭੇਡ ਚਾਲ ਹੈ ਜਾਂ ਫਿਰ ਵਾਕਈ, ਕਿਉਂਕਿ ਉੱਧਰ ਵੀ ਹਾਲਾਤ ਤੁਸੀਂ ਦੇਖ ਲਿਆ ਕਿ ਬਹੁਤ ਹਾਲਾਤ ਠੀਕ ਨਹੀਂ ਹੈਗੇ, ਕਿਸੇ ਵੀ ਕੰਟਰੀ 'ਚ ਹਾਲਾਤ ਠੀਕ ਨਹੀਂ ਰਹੇ ਹੋਣਾ। ਕੈਨੇਡਾ ਨੇ ਵੀ ਬੱਚੇ ਘਟਾਤੇ, ਇੱਕ ਤਰੀਕੇ ਨਾਲ ਬੰਦ ਹੀ ਕਰ ਰਹੇ ਨੇ ਆਉਣ ਵਾਲੇ ਸਮੇਂ 'ਚ। ਬਾਕੀ ਵੀ ਸਾਰਿਆਂ ਨੇ ਆਪਣੀਆਂ ਜਿਹੜੀਆਂ ਸੀਗੀਆਂ ਚੇਂਜ ਕਰਤੀਆਂ ਨੇ ਪਾਲਿਸੀਆਂ। ਤਾਂ ਕਿਵੇਂ ਦੇਖਦੇ ਹੋ ਫਿਰ, ਇਹ ਬੱਚਿਆਂ ਦੇ ਵਿੱਚ ਇੱਕ ਦੂਜੇ ਨੂੰ ਦੇਖ ਕੇ ਹੈ ਜਾਂ ਫਿਰ ਉਹਨਾਂ ਨੂੰ ਲੋੜ ਹੈ ਕਿ ਸਾਨੂੰ ਜਾਣਾ ਚਾਹੀਦਾ ਹੈ?
ਦੇਖ ਕੇ ਵੀ ਹੈ ਜੀ ਕੁਛ, ਜਿਵੇਂ ਹੁਣ ਆਪਣੇ ਪਤਾ ਹੀ ਹੈ ਜੀ, ਹੁਣ ਭਾਨੇ ਸਿੱਧੂ ਹੁਣੀਆਂ ਜਿਵੇਂ ਹਨਾ, ਸਾਰੇ ਨੌਜਵਾਨ ਹਨਾ, ਪੰਜਾਬ ਬਚਾਓ ਯਾਤਰਾ ਵੀ ਚੱਲੀ ਆ ਆਪਣੇ ਪੰਜਾਬ ਵਿੱਚ ਹਨਾ, ਸਾਰਾ ਕੁਝ ਕਰਿਆ ਉਹਨਾਂ ਨੇ ਹਨਾ ਜੀ, ਅੱਗੇ ਬੋਲਦੇ ਨੇ, ਏਜੰਟਾਂ ਦੇ ਪ੍ਰਤੀ ਵੀ ਬੋਲਦੇ ਨੇ, ਪੈਸੇ ਵੀ ਕਿੰਨੇ ਮੜਵਾਏ ਦੇਖ ਲਓ। ਭਾਨਾ ਸਿੱਧੂ ਦੀ ਸੋਚ ਨੂੰ ਫੇਰ ਦਬਾਇਆ ਜਾ ਰਿਹਾ ਕਿਤੇ ਹਨਾ, ਨਾਲ ਦੀ ਨਾਲ ਇੱਕ ਚੈਨੀ ਖੋਹਣ ਦਾ ਉਹ ਤੇ ਪਰਚਾ ਦੇਖ ਲਓ ਹਨਾ, ਕੀ ਉਹ ਆਮ ਬੰਦਾ ਤਾਂ ਹੈ ਨਹੀਂ ਕੋਈ ਹਨਾ ਵੀ ਚੈਨੀ ਖੋਹਣੇ ਵਾਲਾ ਕੰਮ ਕਰੂਗਾ ਉਹ, ਜਿਹਨੂੰ ਯੂਟਿਊਬਰ ਤੇ ਇੰਨੇ ਪੈਸੇ ਬਣਦੇ ਹੋਣ, ਸਾਰਾ ਕੁਝ ਬਣਦਾ ਹੋਵੇ ਹਨਾ, ਤੇ ਉਹ ਇੱਕ ਚੈਨੀ ਖੋਹੂਗਾ। ਸਰਕਾਰ ਇੱਕ ਇਹ ਨੌਜਵਾਨਾਂ ਦੀ ਜਿਹੜੀ ਸੋਚ ਹੈ ਜਾਂ ਨੌਜਵਾਨਾਂ ਦੀ ਬੋਲੀ ਹੈ ਉਹਨੂੰ ਦਬਾ ਰਹੀ ਹੈ ਕਿਤੇ ਨਾ ਕਿਤੇ ਹਨਾ। ਇਹੀ ਭਗਵੰਤ ਮਾਨ ਕਹਿੰਦਾ ਸੀ ਵੀ ਤੁਸੀਂ ਬੋਲੋ, ਸਵਾਲ ਕਰੋ ਸਰਕਾਰਾਂ ਨੂੰ, ਤੇ ਉਹਦੇ ਪ੍ਰਤੀ ਦੇਖ ਲਓ ਤੁਸੀਂ ਹੁਣ ਵੀ ਜੋ ਵੀ ਬੋਲਿਆ ਜਾ ਰਿਹਾ ਕੋਈ ਵੀ ਹਨਾ, ਦਬਾਇਆ ਜਾ ਰਿਹਾ ਉਹਨੂੰ ਹਨਾ, ਇਹ ਲੋਕਾਂ ਨੂੰ ਡਰਾਇਆ ਜਾ ਰਿਹਾ। ਇਸ ਤੋਂ ਬਚਦੇ ਨੌਜਵਾਨ ਬਾਹਰ ਨੂੰ ਭੱਜ ਰਹੇ ਨੇ, ਹਰ ਕੋਈ ਆਪਣੇ ਪਰਚੇ ਤੋਂ ਕਲੀਅਰ ਹੋਣਾ ਚਾਹੁੰਦਾ ਏ ਵੀ ਮੇਰੇ ਤੇ ਪਰਚਾ ਨਾ ਕਿਤੇ ਬੋਲ ਕੇ।
2 ਸਾਲ ਹੋ ਚੱਲੇ ਨੇ ਮਾਨ ਸਰਕਾਰ ਨੂੰ, ਜਿਹੜੇ ਕੰਮ ਕਰਨੇ ਬਿਜਲੀ ਮੁਫਤ ਜਾਂ ਹੋਰ ਸਹੂਲਤਾਂ, ਕਿਵੇਂ ਦੇਖਦੇ ਹੋ ਵੀ ਕੰਮਕਾਰ ਹੋਏ ਨੇ? ਪਿਛਲੀਆਂ ਸਰਕਾਰਾਂ ਦੀ ਜੇਕਰ ਤੁਲਨਾ ਕਰੀ ਜਾਵੇ, ਤੁਸੀਂ ਉਹ ਪਿਛਲੀਆਂ ਸਰਕਾਰਾਂ ਵੀ ਦੇਖੀਆਂ ਨੇ, ਉਹਦੇ ਮੁਕਾਬਲੇ ਕੁਝ ਲੱਗਦਾ ਤੁਹਾਨੂੰ ਕਿ ਨਹੀਂ?
ਨਹੀਂ, ਇਹ ਜ਼ਿਆਦਾਤਰ ਤਾਂ ਜੀ ਸ਼ੋਸ਼ੇਬਾਜ਼ੀ ਹੋਇਆ ਜੀ। ਜੇ ਕਿਤੇ ਰੁਜ਼ਗਾਰ ਖੋਲ੍ਹਿਆ ਜਾਵੇ, ਬਿਜਲੀ ਦਾ ਬਿੱਲ ਵੀ ਬੰਦਾ ਆਮ ਭਰ ਸਕਦਾ ਜੀ, ਸਾਰਾ ਕੁਝ ਕਰ ਸਕਦਾ ਜੀ। ਇਹ ਤਾਂ ਇੱਕ ਸਾਨੂੰ ਆਏ ਆ ਵੀ ਟੌਫੀਆਂ ਦਿੱਤੀਆਂ ਜਾਂਦੀਆਂ ਨੇ, ਤੁਸੀਂ ਵਿਹਲੇ ਦੇ ਵਿਹਲੇ ਰਹੋ ਜੀ।
ਇਹ ਮੁਫਤ ਵਾਲੀਆਂ ਸਹੂਲਤਾਂ ਬੰਦ ਹੋਣੀਆਂ ਚਾਹੀਦੀਆਂ ਨੇ।
ਹਾਂਜੀ ਹਾਂਜੀ,
ਮੁਫਤ ਵਾਲੀਆਂ ਸਹੂਲਤਾਂ ਬੰਦ ਹੋਣੀਆਂ ਚਾਹੀਦੀਆਂ ਨੇ ਲੱਗਦਾ ਵੀ ਰੁਜ਼ਗਾਰ ਮਿਲਣਾ ਚਾਹੀਦਾ।
ਤਾਂ ਬੰਦੇ ਹੋਣੇ ਚਾਹੀਦੇ ਨੇ, ਰੁਜ਼ਗਾਰ ਖੁੱਲ੍ਹ ਜਾਵੇ ਜੀ, ਨੌਜਵਾਨਾਂ ਨੂੰ ਨੌਕਰੀਆਂ ਮਿਲਣ, ਵਧੀਆ ਰੁਜ਼ਗਾਰ ਮਿਲੇ, ਵਧੀਆ ਸੈਲਰੀ ਮਿਲੇ ਜੀ। ਹੁਣ 10-12 ਹਜ਼ਾਰ ਸੈਲਰੀ ਤੋਂ ਕਿਤੇ ਵੱਧ ਨਹੀਂ ਕਿਤੇ ਸੈਲਰੀ ਮਿਲਦੀ ਜੀ, ਉਹੀ 300-400 ਰੁਪਇਆ ਦਿਹਾੜੀ ਹੈ ਜੀ ਬੰਦੇ ਦੀ, 100-150 ਰੁਪਏ ਦਾ ਪੈਟਰੋਲ ਫੁੱਕ ਜਾਂਦਾ ਬੰਦੇ ਦਾ ਜੀ। ਇਹ ਕਿਤੇ ਆਪਾਂ ਨੂੰ ਟੌਫੀਆਂ ਦਿੱਤੀਆਂ ਜਾਂਦੀਆਂ ਨੇ ਜੀ ਇਹ ਜ਼ਿਆਦਾਤਰ।
ਉੱਪਰ ਫਿਰ BJP ਦਾ ਮੁਕਾਬਲਾ ਕਰਨ ਵਾਲਾ ਵੀ ਕੋਈ ਠੋਸ ਜਿਹੜੀ ਪਾਰਟੀ ਨਜ਼ਰ ਨਹੀਂ ਆ ਰਹੀ। ਉਹ ਗੱਠਜੋੜ ਸੀਗਾ, ਇਹ ਕਹਿੰਦੇ ਅਸੀਂ ਪੰਜਾਬ 'ਚ ਗੱਠਜੋੜ ਨਹੀਂ ਕਰਨਾ congress ਵਾਲੇ ਆਪ ਨਾਲ, ਤਾਂ ਫਿਰ BJP ਨਾਲ ਟੱਕਰ ਕੌਣ ਲਊਗਾ?
ਗੱਠਜੋੜ ਵੀ ਬਣਨ ਨੂੰ ਪੂਰਾ ਤਿਆਰ ਸੀ। ਦੇਖ ਲਓ ਹੁਣ ਨਤੀਸ਼ ਕਹਿ ਰਹੇ ਆ ਜੀ ਵੀ ਮੈਂ ਉਹ ਵੀ ਹੁਣ ਭਾਜਪਾ ਦੇ ਨਾਲ ਦੁਬਾਰਾ ਫਿਰ ਹੱਥ ਮਿਲਾਉਣ ਦੇ ਕੰਢੇ ਆ ਰਹੇ ਆ ਹਨਾ। ਕਿਤੇ ਇਹ ਗੱਠਜੋੜ ਤਾਂ ਕਾਮਯਾਬ ਹੋਊਗਾ ਕਿਤੇ ਜਿਹੜੀਆਂ ਇਹਨਾਂ ਦੀਆਂ ਆਪਣੀਆਂ ਮਕਸਦ ਨੇ ਨਾ, ਆਪਣੇ ਇਹਨਾਂ ਨੂੰ ਮੂਹਰੇ ਵਾਲੇ ਚਿਹਰਾ ਸਾਰਾ ਕੁਝ ਛੱਡ ਕੇ ਤਾਂ ਕਿਤੇ ਲੋਕ ਭਲਾਈ ਕੰਮ ਹੋਣਗੇ, ਜੇ ਕਿਤੇ ਇਹ ਇਕੱਠੇ ਹੋ ਕੇ ਆਪੋ ਆਪਣਾ ਛੱਡਣਾ ਪਊਗਾ ਇਹਨਾਂ ਨੂੰ ਕੁਰਸੀ ਦਾ ਲਾਲਚ।
ਆਖਰੀ ਸਵਾਲ ਦੱਸੋ, ਆਖਰੀ ਸਵਾਲ, ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ ਜਿਹੜੀ ਰਹਿ ਕੇ ਗਈ ਹੈ ਪਹਿਲਾਂ?
ਬਹੁਤ ਵਧੀਆ ਰਹੀ ਹੈ ਸਰਕਾਰ ਜੀ ਉਹ। ਉਸ ਟਾਈਮ ਸਿਲੰਡਰ ਵੀ 450 ਸੀ, ਪੈਟਰੋਲ ਡੀਜ਼ਲ ਵੀ ਬਹੁਤ ਸਸਤਾ ਸੀ, ਕਿਸਾਨਾਂ ਦੀਆਂ ਵੀ ਸੁਣਵਾਈਆਂ ਹੁੰਦੀਆਂ ਸੀ ਤੇ ਲੋਕ ਪੱਖੀ ਵੀ ਸਾਰੇ ਕੰਮ ਹੋ ਰਹੇ ਨੇ।
ਆਰਥਿਕ ਹਾਲਾਤ। ਪੈਟਰੋਲ ਡੀਜ਼ਲ ਤਾਂ ਮਹਿੰਗਾ ਹੈ, ਇਹਨੂੰ GST ਦੇ ਦਾਇਰੇ 'ਚ ਨਹੀਂ ਲਿਆਉਂਦੇ, ਲੱਗਦਾ ਲਿਆਉਣਾ ਚਾਹੀਦਾ?
ਲਿਆਉਣਾ ਚਾਹੀਦਾ GST ਦੇ ਦਾਇਰੇ 'ਚ, ਤਾਂ ਘੱਟੋ ਘੱਟ ਇਹ ਰੇਟ ਹੋਣ ਇਹਦੇ।
ਬਿਲਕੁਲ, ਤਾਂ ਨੌਜਵਾਨ ਨੇ ਬਹੁਤ ਵਧੀਆ ਵਿਚਾਰ ਆਪਣੇ ਰੱਖੇ ਨੇ, ਜਿਹੜੀ ਸੋਚ ਹੈ। ਬਜ਼ੁਰਗ ਬੈਠੇ ਨੇ। ਬਾਬਾ ਜੀ, ਕੀ ਹਾਲ ਨੇ?
ਠੀਕ ਹੈ ਜੀ।
ਨਾਮ ਕੀ ਹੈ ਤੁਹਾਡਾ?
ਦਲਜੀਤ ਸਿੰਘ।
ਠੀਕ ਹੈ, ਇੱਥੇ ਖੇਡ ਰਹੇ ਹੋ, ਟਾਈਮ ਪਾਸ ਕਰ ਰਹੇ ਹੋ?
ਹਾਂ, ਟਾਈਮ।
ਠੀਕ ਹੈ, ਠੰਡ ਕਿੰਨੀ ਕੁ ਲੱਗਦੀ ਹੈ?
ਠੰਡ ਹੈਗੀ ਜੀ, ਤੜਕੇ ਹੈਗੀ ਜੀ, ਦੁਪਹਿਰ ਤੋਂ ਘੱਟ ਗਈ ਜੀ।
ਕਹਿੰਦੇ ਬਸੰਤ ਪੰਚਮੀ ਤੋਂ ਬਾਅਦ ਫਰਕ ਪੈ ਜਾਂਦਾ ਨਾ?
ਅੱਛਾ ਹੈ।
ਬਸੰਤ ਪੰਚਮੀ ਤੋਂ ਬਾਅਦ ਆ ਵਾਰੀ ਆ ਗਈ ਤੁਹਾਡੀ ਹਨਾ।
ਹਾਂ ਹਾਂ।
ਕਿਵੇਂ ਦਾ ਖੇਡਦੇ ਹੋ ਬਾਬਾ ਜੀ, ਵਧੀਆ ਖੇਡਦੇ ਹੋ ਕਿ ਟਾਈਮ ਪਾਸ ਨਹੀਂ ਬਸ?
ਵਧੀਆ ਖੇਡਦੇ ਆ।
ਮਾਤ ਦੇ ਦਿੰਦੇ ਹੋ ਦੂਜਿਆਂ ਨੂੰ ਹੈ। ਤਾਂ ਬਜ਼ੁਰਗ ਨੇ ਤੇ ਸਾਡੇ ਨਾਲ ਹੋਰ ਵੀ ਨੇ। ਅੰਕਲ ਜੀ, ਕੀ ਨਾਮ ਹੈ ਜੀ?
ਗੁਰਚਰਨ ਸਿੰਘ ਜੀ।
ਗੁਰਧਿਆਨ ਸਿੰਘ। ਅੰਕਲ ਜੀ, ਪੰਜਾਬ ਸਰਕਾਰ ਨੂੰ 2 ਸਾਲ ਹੋ ਗਏ ਮਾਨ ਸਰਕਾਰ ਨੂੰ, ਪਹਿਲਾਂ congress ਤੇ akalidal ਦਾ ਰਾਜ ਰਿਹਾ ਕਈ ਸਾਲ punjab ਦੇ ਵਿੱਚ, ਤੇ ਨਵੀਂ ਸਰਕਾਰ ਨੂੰ ਕਿਵੇਂ ਦੇਖਦੇ ਹੋ? ਤੁਹਾਡਾ ਇੰਨਾ ਤਜਰਬਾ ਹੈ, ਉਮਰ ਹੈ ਤੁਹਾਡੀ, ਤੁਸੀਂ ਸਾਰੀਆਂ ਪਾਰਟੀਆਂ ਸਰਕਾਰਾਂ ਦੇਖੀਆਂ ਨੇ, ਤੇ ਕਿੰਨਾ ਕੁ ਫਰਕ ਮਹਿਸੂਸ ਹੋ ਰਿਹਾ ਨਵੀਂ ਸਰਕਾਰ 'ਚ?
ਫਰਕ ਤਾਂ ਵਧੀਆ ਚੱਲਦਾ ਯਾਰ। ਪਹਿਲਾਂ ਭਗਵੰਤ ਮਾਨ ਨੇ ਵਾਅਦੇ ਤਾਂ ਵਧੀਆ ਕਰੇ ਤੇ ਚਲੋ ਬਿਜਲੀ ਬੁਜਲੀ ਵਾਲਾ ਕਰ ਵੀ ਗਿਆ ਇਹ, ਪਰ ਹੁਣ ਕਈ ਵਾਰੀ ਨਾ ਬੜਕ ਹੀ ਮਾਰ ਜਾਂਦਾ, ਉਹ ਤੋਂ ਬਾਅਦ ਫਿਰ ਪਿੱਛੇ ਆ ਜਾਂਦਾ।
ਇਹ ਜਿਹੜੀਆਂ ਕਾਰਵਾਈਆਂ ਕੀਤੀਆਂ ਸੀ ਇਹਨਾਂ ਨੇ ਕਾਂਗਰਸੀਆਂ ਦੇ ਉੱਤੇ, ਤੁਹਾਨੂੰ ਵੀ ਪਤਾ ਹੈ, ਉਹ ਕਹਿੰਦੇ ਕਿ ਸਿਆਸੀ ਬਦਲਾਖੋਰੀ ਕਰ ਰਹੇ ਨੇ, ਵੀ ਅਸੀਂ ਤਾਂ ਕੁਝ ਕੀਤਾ ਨਹੀਂ ਹੋਈ, ਸਾਨੂੰ ਅੰਦਰ ਤੁੰਨੀ ਜਾਂਦੇ ਨੇ।
ਬਦਲਾਖੋਰੀ ਹੋਈ ਜੀ। ਪਹਿਲਾਂ ਵਿਚਾਰੇ ਉਹਦਾ ਸੁਖਪਾਲ ਖਹਿਰੇ ਦਾ 15 ਸਾਲਾਂ ਪਹਿਲਾਂ ਕੇਸ ਚੱਲ ਕੇ ਉਹਨੂੰ ਚੱਕ ਲਿਆ, ਕਿੰਨਾ 4 ਮਹੀਨੇ ਜੇਲ੍ਹ 'ਚ ਰਹਿ ਗਿਆ ਆ। ਆਹ ਹੁਣ ਭਾਨਾ ਸਿੱਧੂ ਚੱਕ ਲਿਆ। ਕੋਈ ਕੀ ਭਾਨਾ ਸਿੱਧੂ ਚੈਨੀਆਂ ਹੋਣੇ ਵਾਲਾ ਬੰਦਾ? ਇਹ ਸਭ ਬਦਲਾਖੋਰੀ ਦੀਆਂ ਭਾਵਨਾ, ਜਿਹੜਾ ਬੋਲਦਾ ਉਹਨੂੰ ਚੱਕ ਕੇ ਅੰਦਰ ਸਿੱਟ ਦਿੰਦਾ।
ਬਿਲਕੁਲ, ਇਹ ਤੁਸੀਂ ਇਹਨਾਂ ਦੀ ਗੱਲ ਕੀਤੀ ਹੈ, ਚਲੋ ਉਸ ਤੋਂ ਇਲਾਵਾ ਜੇ ਬਾਕੀ ਲੀਡਰਾਂ ਦੀ ਗੱਲ ਕੀਤੀ ਜਾਵੇ, ਧਰਮਸੋਤ, ਭਾਰਤ ਭੂਸ਼ਣ ਆਸ਼ੂ, ਹੋਰ ਬਹੁਤ ਸਾਰੇ ਲੀਡਰ ਸੀਗੇ ਜਿਨ੍ਹਾਂ ਦੇ ਕਰਪਸ਼ਨ ਦੇ ਉੱਤੇ ਕਰਪਸ਼ਨ ਦੇ ਇਲਜ਼ਾਮ ਸੀਗੇ, ਆਮਦਨ ਤੋਂ ਵੱਧ ਜਾਇਦਾਦ, ਉਹਦੇ ਵਿੱਚ ਤੁਸੀਂ ਮੰਨਦੇ ਹੋ ਕਿ ਜਿਹੜਾ ਕਾਰਵਾਈ ਹੋਣੀ ਚਾਹੀਦੀ ਸੀ?
ਕਾਰਵਾਈ ਉਹ ਜਿਹੜੀ ਕਰਦਾ ਵਧੀਆ ਕਰਦਾ, ਬੰਦੇ ਜਿਹੜੇ ਮੰਤਰੀ ਕਰਪਟ ਨੇ ਉਹਨਾਂ ਨੂੰ ਅੰਦਰ ਕਰ ਸਿੱਟਣਾ ਚਾਹੀਦਾ।
ਬਿਲਕੁਲ।
ਬਿਲਕੁਲ। ਅਸੀਂ ਤਾਂ ਧਰਮ ਸੋਚ ਦਾ ਹੁਣ 3 ਵਾਰੀ ਚੱਕ ਲਿਆ ਈਡੀ ਨੇ ਜੀ, ਪਰ ਜੇ ਉਹਨੇ ਕੁਝ ਕਰਿਆ ਤਾਂ ਹੀ ਚੱਕਦੇ ਵਾਰ-ਵਾਰ।
ਇੱਕ ਕਹਿੰਦੇ ਬੱਚਿਆਂ ਦਾ ਵਜ਼ੀਫਾ ਵੀ ਸੀਗਾ, ਉਹਦਾ ਵੀ ਘਪਲਾ ਸੀਗਾ, ਬੱਚਿਆਂ ਨੂੰ ਤਾਂ ਕਹਿੰਦੇ ਸਰਟੀਫਿਕੇਟ ਨਹੀਂ ਮਿਲੇ ਹੈਗੇ।
ਹਾਂ, ਵਜ਼ੀਫਾ ਘਲਾਟਾ 62 63 ਕਰੋੜ ਦਾ ਬੱਚਾ ਆ ਵਜ਼ੀਫਾ ਘਲਾਟਾ ਸੀ, ਉਹ ਉਹਦਾ ਪਤਾ ਹੀ ਨਹੀਂ, ਕਹਿੰਦੇ ਸਾਧੂ ਸਿੰਘ ਖਾ ਗਿਆ ਇਕੱਲਾ ਹੀ।
ਇਹ ਫਿਰ ਇਦਾਂ ਨਹੀਂ ਹੋਣਾ ਚਾਹੀਦਾ ਹਨਾ, ਗਰੀਬ ਬੱਚੇ ਕਿੱਧਰ ਕੀ ਯਾਰ।
ਬਿਲਕੁਲ ਨਹੀਂ ਹੋਣਾ ਚਾਹੀਦਾ ਜੀ ਇੱਦਾਂ। ਇਹੋ ਜਿਹੇ ਬੰਦਿਆਂ ਨੂੰ ਚੱਕ ਕੇ ਅੰਦਰ ਸਿੱਟਣਾ ਚਾਹੀਦਾ ਬਿਲਕੁਲ।
ਹਾਂ, ਇੱਕ ਨਾ akalidal ਬਾਰੇ ਦੱਸੋ, ਉਹ ਕਹਿੰਦੇ punjab ਬਚਾਉਣਾ, ਹੁਣ ਅਸੀਂ ਯਾਤਰਾ ਸ਼ੁਰੂ ਕਰਨੀ ਹੈ, ਤੇ ਪਹਿਲਾਂ akalidal ਦਾ ਵੀ ਰਾਜ punjab 'ਚ ਰਿਹਾ ਹੈ।
ਹਾਂਜੀ, ਹੋ ਗਈ।
Sukhbirbadal ਨੂੰ ਕਿਉਂ ਲੱਗ ਰਿਹਾ ਵੀ punjab ਜਿਹੜਾ ਖਤਰੇ 'ਚ ਹੈ, ਉਹਨੂੰ ਬਚਾਉਣਾ ਚਾਹੀਦਾ, ਉਹਨੂੰ ਕਿਵੇਂ ਲੱਗ
ਕੀ ਆ, ਬਾਦਲਾਂ ਨੇ ਬਾਦਲਾਂ ਦਾ ਖਤਮ ਕਰਤਾ punjab, ਹੁਣ ਕੀ ਬਚਾਉਣਗੇ ਵਿਚਾਰੇ ਉਹ? ਹੁਣ ਤਾਂ ਗੁੰਝੇ ਲੱਗੇ ਬੈਠੇ ਨੇ ਉਹ।
ਨਹੀਂ, Sukhbirbadal ਪ੍ਰਧਾਨ ਨੇ, ਉਹਨਾਂ ਦੀ ਪ੍ਰਧਾਨਗੀ 'ਚ ਸਾਰਾ ਕੁਝ ਵਧੀਆ ਚੱਲ ਰਿਹਾ।
ਪ੍ਰਧਾਨ ਕੇ Sukhbirbadal ਦੀ ਸੀ, Sukhbirbadal ਛੱਡ ਕੇ ਪਰੇ ਹੋ ਜਾਏ, akalidal ਦੁਬਾਰਾ ਕਾਇਮ ਹੋ ਜਾਊਗਾ।
ਛੱਡ ਕਿਉਂ ਨਹੀਂ ਰਹੇ?
ਬਸ ਛੱਡ ਜੱਫਾ ਮਾਰੀ ਬੈਠਾ ਆਪ।
ਨਹੀਂ, ਤੁਹਾਨੂੰ ਲੱਗਦਾ ਜਿਵੇਂ ਮੰਨ ਲਓ ਬੀਬੀ ਜਗੀਰ ਕੌਰ ਵੀ ਲਾਗੂ ਹੋ ਗਏ ਸੀਗੇ, ਢੀਂਡਸਾ ਧੜਾ ਵੀ ਲਾਗੂ ਹੋ ਗਿਆ ਸੀਗਾ, ਤਾਂ ਅਜਿਹੇ ਹਾਲਾਤ ਬਣ ਗਏ ਇੱਕ ਪਾਸੇ ਜਿਹੜੇ akalidal ਦੇ ਬਣੇ ਨੇ, 3 ਸੀਟਾਂ ਦੇ ਉੱਤੇ ਆਏ ਨੇ ਉਹ, ਤਾਂ ਵੱਡੇ ਕਾਰਨ ਤੁਹਾਨੂੰ ਕੀ ਲੱਗਦੇ ਨੇ? ਤੁਸੀਂ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਨੇੜਿਓਂ ਦੇਖਿਆ ਹੈ, ਉਹਨਾਂ ਦੀ ਸਰਕਾਰ ਰਹੀ ਹੈ punjab ਦੇ ਵਿੱਚ, ਉਦੋਂ ਕੰਮ ਠੀਕ ਹੋਏ ਨੇ?
ਬਾਦਲ ਰੌਲਾ ਜਦੋਂ ਰਹੇ ਨੇ ਉਹਦਾ ਕੰਮ punjab 'ਚ ਬਹੁਤ ਵਧੀਆ ਹੋਏ ਨੇ ਅਕਾਲੀ ਸਰਕਾਰ ਦੀ, ਪਰ ਜਦ ਤੋਂ ਇਹ ਸੁਖਬੀਰ ਮੂਹਰੇ ਆ ਗਿਆ ਨਾ, ਨਾ ਇਹ ਜਥੇਦਾਰ ਸਰਕਲ ਦਾ ਬਣਾਇਆ ਨਾ ਜ਼ਿਲ੍ਹੇ ਦਾ, ਸਿੱਧੇ ਹੀ ਜਾ ਕੇ akalidal ਦਾ ਪ੍ਰਧਾਨ ਬਣਾਤਾ। ਉਹਦੇ ਕਰਕੇ ਜਿਹੜੇ ਛੋਟੇ ਦੂਏ ਲੀਡਰ ਤੋਂ ਤਾਂ ਨਾਰਾਜ਼ ਪਹਿਲਾਂ ਹੀ ਤੋਂ ਇਹਦੇ ਇਹ ਤੋਂ ਤਾਂ ਹੀ ਢੀਂਡ ਹੋਣੀ ਕਹਿੰਦੀ ਇਹਨੂੰ, ਇਹੀ ਕਹਿੰਦੇ ਵੀ ਤੂੰ ਇੱਕ ਪਾਸੇ ਲਹਿਦਾ ਹੋ ਜਾ ਭਾਈ, ਇਹਨੂੰ ਲਹਿਦਾ ਹੋ ਜਾ ਜਾਣ ਦਾ।
ਮਤਲਬ ਤੁਸੀਂ ਅੱਜ akalidal ਨੂੰ ਬਾਦਲ ਦੇ ਹੱਥਾਂ 'ਚ ਦੇਖ ਰਹੇ ਹੋ?
akalidal ਬਾਦਲ ਦੇ ਹੱਥਾਂ 'ਚ ਜਿੰਨਾ ਚਿਰ ਉਹਨਾਂ ਚਿਰ akalidal ਉੱਠਦਾ ਨਹੀਂ ਹੈ ਜੀ। ਬਿਲਕੁਲ।
ਚਲੋ ਇੱਕ ਅੱਧਾ ਸਵਾਲ ਹੋਰ ਹੈ, ਅੱਗੇ ਚੋਣਾਂ ਆ ਰਹੀਆਂ ਨੇ, ਪੰਚਾਇਤੀ ਚੋਣਾਂ, ਕਿਵੇਂ ਦਾ ਮਾਹੌਲ ਆ ਪਿੰਡ 'ਚ?
ਅਸੀਂ ਤਾਂ ਕਹਿੰਦੇ ਹਾਂ ਸਰਬਸੰਮਤੀ ਹੋਣੀ ਚਾਹੀਦੀ ਆ, ਕੋਈ ਪੜ੍ਹਿਆ ਲਿਖਿਆ ਨੌਜਵਾਨ ਕੰਮ ਕਰਨ ਵਾਲਾ ਜਿਹੜਾ ਨੌਜਵਾਨ ਆ ਜਿਹੜਾ ਉਹ ਅੱਗੇ ਆਉਣਾ ਚਾਹੀਦਾ, ਸਭ ਨੂੰ ਉਹ ਤੇ ਸਹਿਮਤੀ ਕਰਨੀ ਚਾਹੀਦੀ ਆ।
ਨੌਜਵਾਨ ਕਹਿੰਦੇ ਬਜ਼ੁਰਗ ਨਹੀਂ ਮੰਨਦੇ, ਤੁਸੀਂ ਤਾਂ ਤਿਆਰ ਹੋ?
ਨਹੀਂ ਨਹੀਂ, ਅਸੀਂ ਨਹੀਂ ਯਾਰ, ਅਸੀਂ ਕੰਮ ਨਹੀਂ ਨਾ ਕਰ ਸਕਦੇ, ਹੁਣ ਉਮਰ ਨਹੀਂ ਰਹੀ, ਨੌਜਵਾਨ ਮੁੰਡਾ ਹੋਵੇ ਕੋਈ ਕੰਮ ਕਰੇ।
ਅੱਛਾ ਅੱਛਾ, ਤੇ ਲੋਕ ਸਭਾ ਦਾ ਵੀ ਦੱਸ ਦਿਓ, ਅੱਗੇ ਚੋਣਾਂ ਆ ਰਹੀਆਂ ਨੇ, ਕਿਹੜੀ ਪਾਰਟੀ ਦੀ ਸਰਕਾਰ ਹੋਣੀ ਚਾਹੀਦੀ ਹੈ ਸੈਂਟਰ ਦੇ ਵਿੱਚ ਕਿ ਹਾਲਾਤ ਦੇਸ਼ ਦੇ ਸੁਧਰ ਜਾਣ?
ਦੇਖੋ ਜੀ, ਜੇ ਤਾਂ ਚੱਲਿਆ ਮਸ਼ੀਨਾਂ ਰਾਹੀਂ ਕੰਮ, ਫਿਰ ਤਾਂ ਮੋਦੀ ਨੂੰ ਕੋਈ ਹਰਾ ਨਹੀਂ ਸਕਦਾ। ਜੇ ਬਾਈ ਚਾਂਸ ਚਲੋ ਆ ਪਰਚੀ ਸਿਸਟਮ ਹੋ ਗਿਆ ਤਾਂ ਹੋ ਸਕਦਾ ਕੋਈ ਹੋਰ ਪਾਰਟੀ ਸਰਕਾਰ ਆ ਜਾਵੇ।
ਧੰਨਵਾਦ। ਤਾਂ ਹੋਰ ਵੀ ਬਜ਼ੁਰਗ ਨੇ, ਉਹਨਾਂ ਨਾਲ ਵੀ ਹੁਣ ਗੱਲਬਾਤ ਕਰਾਂਗੇ ਅਖੀਰਲੇ ਦੌਰ ਦੇ ਵਿੱਚ। ਬਾਬਾ ਜੀ ਕੀ ਨਾਮ ਹੈ? ਨਾਮ ਦੱਸੋ, ਕੋਈ ਦਿੱਕਤ ਨਹੀਂ, ਨਾਮ ਦੱਸੋ।
ਦਰਸ਼ਨ ਸਿੰਘ।
ਦਰਸ਼ਨ ਸਿੰਘ। ਬਾਬਾ ਜੀ ਇੱਧਰ ਨੂੰ ਹੋ ਜਾਓ ਥੋੜਾ ਜਿਹਾ, ਕੈਮਰਾ ਇੱਧਰ ਨੂੰ ਹੈ। ਤੇ ਪਿੰਡ ਦੇ ਵਿੱਚ ਕਿਵੇਂ ਦਾ ਮਾਹੌਲ ਹੈ? ਤੁਹਾਡੇ ਨਾਲ ਟੌਹੜਾ ਪਿੰਡ ਹੈ, ਜਥੇਦਾਰ ਗੁਰਚਰਨ ਸਿੰਘ ਟੌਹੜਾ 26-27 ਸਾਲ sgpc ਦੇ ਪ੍ਰਧਾਨ ਰਹੇ ਨੇ। ਹੁਣ sgpc ਦੇ ਜੋ ਹਾਲਾਤ ਨੇ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਹਾਲਾਤ ਤਾਂ ਖਰਾਬ ਆ, ਧਰਮ ਦੇ ਵਿੱਚ ਦੀ ਆੜ ਨਾਲ ਸਾਰੇ ਕੰਮ ਗਲਤ ਕੰਮ ਹੋ ਰਹੇ।
ਤੁਸੀਂ ਮੰਨਦੇ ਹੋ ਕਿ akalidal ਵੱਲੋਂ sgpc ਨੂੰ ਵਰਤਿਆ ਜਾ ਰਿਹਾ ਹੁਣ ਦੇ ਦੌਰ 'ਚ?
ਇਹ ਤਾਂ ਹੁਣ ਸਾਰੀ ਦੁਨੀਆ ਨੂੰ ਹੀ ਆਪਣਾ ਪਤਾ, punjab ਨੂੰ ਵੀ ਪਤਾ ਹੈ, ਹਰ ਇੱਕ ਸਿੱਖ ਨੂੰ ਪਤਾ ਹੈ। ਜਿਨ੍ਹਾਂ ਦੇ ਹਿਰਦੇ ਬਲੂੰਦਰੇ ਪਏ ਨੇ ਉਹਨਾਂ ਸਾਰੇ ਦੁਖੀ ਹੋ ਕੇ ਹੀ akalidal ਤੋਂ ਲੋਕ ਰਾਜ ਤੋਂ ਹਟਾਇਆ।
ਨਹੀਂ, ਜਿਸ ਤਰੀਕੇ ਨਾਲ ਚਲੋ ਬੇਅਦਬੀਆਂ ਦੇ ਮੁੱਦੇ, ਹੋਰ ਵੀ ਮੁੱਦੇ ਨੇ, ਜਿੰਨਾ ਬਜਟ ਹੁੰਦਾ sgpc ਦੇ ਕੋਲ ਗਰੀਬ ਬੱਚਿਆਂ ਦੀ ਪੜ੍ਹਾਈ ਵਾਸਤੇ, ਹੁਣ ਕਾਲਜ ਨੇ ਪ੍ਰਾਈਵੇਟ, ਉੱਥੇ ਵੀ ਬਹੁਤ ਫੀਸਾਂ ਨੇ, ਹੈਨਾ? ਤੇ ਕੋਈ ਇਦਾਂ ਤਾਂ ਸਮਾਜ ਸੁਧਾਰਕ ਕੰਮ ਤਾਂ ਨਹੀਂ ਹੋ ਰਿਹਾ ਤੁਹਾਡੇ ਹਿਸਾਬ ਨਾਲ?
ਇਹ ਤਾਂ ਉੱਥੇ ਵੀ ਬੱਚਿਆਂ ਨੂੰ ਡੋਨੇਸ਼ਨ ਮਿਲਦੀ ਆ, ਪੈਸੇ ਦਿਓ ਜਾਂ ਸਿਫਾਰਸ਼ਾਂ ਕਰਾਓ, ਸਿੱਧੀ ਤਾਂ ਕੋਈ ਆਪਣੇ ਧਰਮ ਵਾਸਤੇ ਤਾਂ ਇਹਨਾਂ ਦੀ ਕੋਈ ਉਹ ਨਹੀਂ ਹੈ।
ਨਹੀਂ, ਫਿਰ sgpc ਚ ਆਉਣਾ ਕੌਣ ਚਾਹੀਦਾ? ਹੁਣ ਕਹਿੰਦੇ ਇਲੈਕਸ਼ਨ ਹੋਣੀ sgpc ਦੀ, ਤੁਹਾਡੇ ਪਿੰਡ ਵੀ ਵੋਟਾਂ ਵਾਟਾਂ ਬਣੀਆਂ ਹੋਣੀਆਂ ਨੇ, ਤੇ ਬੀਬੀ ਜਗੀਰ ਕੌਰ ਵੀ akalidal ਚੋਂ ਗਈ ਨੇ, ਸੁਖਦੇਵ ਸਿੰਘ ਢੀਂਡਸਾ ਵੀ ਉੱਧਰੋਂ ਗਏ ਨੇ, ਤੇ ਉਹ ਵੀ ਕਹਿ ਰਹੇ ਨੇ ਕਿ sgpc ਨੂੰ ਬਚਾਉਣਾ ਚਾਹੀਦਾ ਹੈ। ਫਿਰ ਬਚੂਗਾ ਕਿੱਦਾਂ? ਉਧਰ ਭਾਈ ਰਣਜੀਤ ਸਿੰਘ ਨੇ ਸਾਬਕਾ ਅਕਾਲ ਤਖਤ ਦੇ ਜਥੇਦਾਰ, ਤੇ ਤੁਹਾਨੂੰ ਕੀ ਲੱਗਦਾ sgpc ਕਿਹਦੇ ਹੱਥਾਂ 'ਚ ਆਉਣੀ ਚਾਹੀਦੀ ਹੈ?
ਇਹ ਤਾਂ ਜੀ ਹੁਣ ਜਿਹੜਾ ਹੱਥ ਪਿਆ ਵਾ, ਵੋਟਾਂ ਵੀ ਜਿਹੜੀਆਂ ਬਣ ਰਹੀਆਂ ਨੇ, ਇਹ ਆਪਣੀਆਂ ਆਪਣੀਆਂ ਪਾਰਟੀਆਂ ਜਿਹੜੀਆਂ ਬਣਾਉਂਦੀਆਂ ਨੇ, ਆਪਣੇ ਆਪਣੇ ਹੱਥੀਂ ਫਾਰਮ ਦੇ ਕੇ ਭੇਜ ਕੇ ਆਪਣੀਆਂ ਆਪਣੀਆਂ ਵੋਟਾਂ ਬਣਵਾ ਰਹੇ ਨੇ। ਆਮ ਤਾਂ ਕੋਈ ਸਰਕਾਰ ਤਾਂ ਇਹਦੇ ਵਿੱਚ ਉਹ ਨਹੀਂ ਕਰ ਰਹੀ।
ਨਹੀਂ, ਜੇ ਮੰਨ ਲਓ ਬੀਬੀ ਜਗੀਰ ਕੌਰ ਆ ਜਾਂਦੇ ਨੇ, sgpc ਦੇ ਪ੍ਰਧਾਨ, ਅੱਗੇ ਵੋਟਾਂ ਹੋਣੀਆਂ ਨੇ, ਜਾਂ ਢੀਂਡਸਾ ਸਾਹਿਬ, ਉਹ ਤਾਂ ਫਿਰ ਉਹਨਾਂ ਦੇ ਨਾਲ ਹੀ ਨੇ।
ਉਹ ਤਾਂ ਹੈ, ਉਹ ਹੈ ਇੱਕੋ ਥਾਲੀ ਦੇ ਵੱਟੇ ਨੇ। ਬੀਬੀ ਜਗੀਰ ਕੌਰ ਕਿਹੜਾ ਘੱਟ ਰਹੀ ਹੈ ਜਾਂ ਹੋਰ ਕੋਈ ਆਪਾਂ ਲਾਈਏ ਕੋਈ ਵੀ।
ਭਾਈ ਰਣਜੀਤ ਸਿੰਘ ਨੂੰ ਤੁਸੀਂ ਜਾਣਦੇ ਹੋਣੇ ਹੋ ਨਾ?
ਅਸੀਂ ਘੱਟ ਜਾਣਦੇ ਯਾਨੀ ਕਿ।
ਉਹ ਨਿਰੰਕਾਰੀ ਕਾਂਡ ਹੋਇਆ ਸੀ ਜਦੋਂ, ਉਹ ਉਹਨਾਂ ਨੂੰ ਜਾਣਦੇ ਹੋਣੇ ਹੋ। ਤੇ ਫਿਰ ਜੇ ਮੰਨ ਲਓ ਉਹ ਆਉਂਦੇ ਨੇ ਅੱਗੇ, ਉਹਨਾਂ ਨੇ ਪੰਥਕ ਅਕਾਲੀ ਲਹਿਰ ਬਣਾਈ ਹੋਈ ਹੈ, ਪਿੰਡਾਂ 'ਚ ਵੀ ਜਾ ਰਹੇ ਨੇ, ਕਹਿੰਦੇ ਵੀ sgpc ਨੂੰ ਬਾਦਲਾਂ ਦੇ ਹੱਥਾਂ ਤੋਂ ਛੁਡਾਉਣਾ ਹੈ, ਉਹ ਕਹਿ ਰਹੇ ਨੇ, ਤੇ ਫਿਰ ਇਦਾਂ ਕਿਵੇਂ ਹੋਊਗਾ? ਕਿਉਂਕਿ ਉਹਨਾਂ ਦਾ ਪਿੰਡਾਂ ਤੱਕ ਪ੍ਰਭਾਵ ਘੱਟ ਹੈ।
ਇਹ ਅਲੱਗ-ਅਲੱਗ ਮਾਨ ਸਾਹਿਬ ਆਪਣੇ ਅਲੱਗ ਲਈ ਫਿਰਦੇ ਨੇ, ਹੋਰ ਜਥੇਬੰਦੀਆਂ ਬਦਲੀਆਂ ਵੀ ਨੇ। ਜਦ ਤੱਕ ਜਥੇਬੰਦੀਆਂ ਇਕੱਠੀਆਂ ਨਹੀਂ ਹੁੰਦੀਆਂ, ਤਦ ਤੱਕ ਕੋਈ ਸੁਧਾਰ ਨਹੀਂ।
ਇੱਕ ਐਂ ਦੱਸੋ ਨਾ, ਇੱਕ ਪਿੰਡਾਂ ਦੇ ਵਿੱਚ ਹੁਣ ਬਸੰਤ ਪੰਚਮੀ ਵੀ ਆ ਰਹੀ ਹੈ ਅੱਗੇ, ਚਾਈਨਾ ਡੋਰ ਬੜੀ ਵਿਕਦੀ ਹੁੰਦੀ ਹੈ ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ, ਨੁਕਸਾਨ ਬਹੁਤ ਕਰ ਰਹੀ ਹੈ ਲੋਕਾਂ ਦਾ, ਹੁਣ ਵੀ ਖਬਰ ਅੱਜ ਵੀ ਆਈ ਹੈ, ਤੇ ਕੀ ਲੱਗਦਾ ਇੱਥੇ ਰੋਕ ਲੱਗਣੀ ਚਾਹੀਦੀ ਹੈ?
ਰੋਕ ਤਾਂ ਲਾਈ ਵੀ ਹੈ, ਜਦ ਉੱਪਰੋਂ ਹੀ ਭ੍ਰਿਸ਼ਟਾਚਾਰ ਚੱਲ ਰਿਹਾ ਹੈ, ਦੁਕਾਨਾਂ ਤੋਂ ਵਿਕ ਕੇ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਕਿਵੇਂ ਆ ਰਹੀ ਆ? ਬੱਚਿਆਂ ਦੇ ਹੱਥਾਂ 'ਚ ਜੇ ਉਹ ਚੀਜ਼ ਬੰਦ ਆ ਇੱਕ, ਉਹ ਆ ਕਿਵੇਂ ਰਹੀ ਹੈ ਵੀ? ਪਲਾਸਟਿਕ ਦੇ ਬੈਨ ਆ, ਪਲਾਸਟਿਕ ਯੂਜ਼ ਹਰ ਚੀਜ਼ 'ਚ ਹੋ ਰਿਹਾ ਹੈ।
ਸਹੀ ਹੈ।
ਇਹਦਾ ਜਦੋਂ ਫੈਕਟਰੀਆਂ ਨੂੰ ਨੱਥ ਪਾਉਣਗੇ ਜਾਂ ਹੋਰ ਕਰੂਗਾ, ਆਪੇ ਹਟੂਗੀ।
ਤੁਸੀਂ ਮੰਨਦੇ ਹੋ ਖਤਰਨਾਕ ਹੈ? ਜਿਹੜੇ ਬੱਚੇ ਪਤੰਗ ਚੜਾਉਂਦੇ ਨੇ ਉਹਨਾਂ ਵਾਸਤੇ ਵੀ ਹੈ, ਤੇ ਜਿਹੜੇ ਗਲ ਕੱਟਿਆ ਜਾਂਦਾ ਮੋਟਰਸਾਈਕਲ ਤੇ ਸਾਈਕਲ ਵਾਲੇ ਨੂੰ ਜ਼ਿਆਦਾ ਔਖਾ ਹੈ।
ਸਾਈਕਲ ਜੋ ਵੀ ਹੈ, ਕਰੰਟ ਦਾ ਵੀ ਖਤਰਾ ਹੈ। ਜਿਹੜੇ ਬੱਚਿਆਂ ਦੇ ਪਤੰਗ ਫਾਸਦੇ ਨੇ, ਉਹਨਾਂ 'ਚ ਕਰੰਟ ਵੀ ਆਉਂਦਾ ਹੈ। ਵੀ ਇਹ ਤਾਂ ਖਤਰੇ ਵਾਲੀ ਆ। ਬੈਨ ਤਾਂ ਸਰਕਾਰ ਲਾਈ ਬੈਠੀ ਆ, ਉਹਨੂੰ ਲਾਗੂ ਤਾਂ ਕਰੇ ਕਿਸੇ ਤਰੀਕੇ ਨਾਲ।
ਅੱਜ ਭਗਵੰਤ ਮਾਨ ਨੇ ਸੜਕ ਸੁਰੱਖਿਆ ਫੋਰਸ ਬਣਾਈ ਹੈ ਜਿਹੜੀ, ਉਹਦਾ ਵੀ ਉਦਘਾਟਨ ਕੀਤਾ, ਉਹਨੂੰ ਵੀ ਚੱਲਦਾ ਕੀਤਾ। ਕਹਿੰਦੇ ਸੜਕਾਂ ਦੇ ਉੱਤੇ ਕੋਈ ਹਾਦਸਾ ਹੋ ਜਾਂਦਾ, ਉੱਥੇ ਪੁਲਿਸ ਪਹੁੰਚੂਗੀ। ਹੁਣ ਨਵਾਂ ਕਦਮ ਚੁੱਕਿਆ, ਇਹਨੂੰ ਕਿਵੇਂ ਦੇਖਦੇ ਹੋ ਨਵੇਂ ਕਦਮ ਨੂੰ?
ਕਦਮ ਤਾਂ ਜੇ ਪੂਰਾ ਹੇਠੋਂ ਲਾਗੂ ਹੋਊਗਾ ਤਾਂ ਹੀ ਆ, ਨਹੀਂ ਕਿੱਥੇ ਪਹੁੰਚ ਜੇ, ਪੁਲਿਸ ਤਾਂ ਬੁਲਾਈ ਨਹੀਂ ਹੁੰਦੀ। ਜਿੱਥੇ ਲੜਾਈ ਝਗੜਾ ਹੋਣਾ ਹੁੰਦਾ, ਪੁਲਿਸ ਨੂੰ ਬੁਲਾਉਂਦੇ ਰਹਿ ਜਾਂਦੇ ਆ, ਪੁਲਿਸ ਬਾਅਦ ਚ ਆ ਜਾਂਦੀ ਆ, ਸਾਹਮਣੇ ਤਾਂ ਕੋਈ ਉਸ ਟਾਈਮ ਆਉਂਦਾ ਨਹੀਂ।
ਨਹੀਂ, ਮਤਲਬ ਇਹ ਕੰਮ ਵਧੀਆ ਤੁਸੀਂ ਮੰਨਦੇ ਹੋ ਵੀ ਜਿਹੜਾ ਕਦਮ ਚੁੱਕਿਆ ਗਿਆ, ਕਿਉਂਕਿ ਇੱਥੇ ਵੀ ਖਰਚਾ ਬਹੁਤ ਆਉਣਾ ਨਾ, ਇਹ ਵੀ ਆਮ ਲੋਕਾਂ ਦਾ ਹੀ ਪੈਸਾ ਹੈ, ਤੇ ਜਿਹੜੇ ਜਿਸ ਤਰੀਕੇ ਦੀ ਹੁਣ ਸਥਿਤੀ ਬਣਦੀ ਹੈ, ਨਜ਼ਰ ਆ ਰਹੀ ਹੈ।
ਕੰਮ ਤਾਂ ਵਧੀਆ ਜੇ ਲਾਗੂ ਹੋਊ ਸਹੀ ਸਹੀ ਤਰੀਕੇ ਨਾਲ।
ਚੱਲੂਗਾ। ਇਹਦੇ ਨਾਲ ਹੀ ਗੱਲ ਜੁੜੀ ਹੋਈ ਹੈ, ਪਿੱਛੇ ਤੁਹਾਨੂੰ ਪਤਾ ਹੈ ਵੀ ਹਿੱਟ ਐਂਡ ਰਨ ਐਕਟ ਆਇਆ ਹੈ, ਡਰਾਈਵਰ ਉਹਦਾ ਵੀ ਵਿਰੋਧ ਕਰ ਰਹੇ ਨੇ ਵੀ ਸਜ਼ਾ ਬਹੁਤ ਹੈ, ਹੈਨਾ, ਵੀ ਕੋਈ ਹਾਦਸਾ ਹੋ ਜਾਂਦਾ ਉਧਰ ਇਹ ਜਿਹੜੀ ਫੋਰਸ ਬਣਾ ਦਿੱਤੀ ਗਈ ਹੈ, ਇਹ ਤੁਸੀਂ ਉਹ ਮੰਨਦੇ ਹੋ ਵੀ ਜਿਹੜੀ ਸਜ਼ਾ ਹੈ, ਇੱਕ ਪਾਸੇ ਹਾਦਸੇ ਬੜੇ ਹੁੰਦੇ ਨੇ, ਲੋਕ ਮਾਰ ਕੇ ਚਲੇ ਜਾਂਦੇ ਨੇ, ਵੀ ਉਹ ਲੋਕਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ, ਦੂਜੇ ਪਾਸੇ ਡਰਾਈਵਰ ਕਹਿੰਦੇ ਨੇ ਵੀ ਸਜ਼ਾ ਬਹੁਤ ਜ਼ਿਆਦਾ ਹੈ, ਤੁਸੀਂ ਕਿਹੜੀ ਗੱਲ ਨੂੰ ਸਹੀ ਮੰਨਦੇ ਹੋ?
ਦੇਖੋ, ਇਹ ਤਾਂ ਜੇ ਤਾਂ ਕੋਈ ਦੁਸ਼ਮਣੀ ਵਾਲਾ ਕਰਦਾ ਹੈ, ਆਪਾਂ ਨੂੰ ਪਤਾ ਹੈ ਵੀ ਉਹ 'ਤੇ ਤਾਂ ਸਜ਼ਾ ਹੋਣੀ ਚਾਹੀਦੀ ਹੈ।
ਜੀ ਜੀ।
ਜੇ ਕਈ ਵਾਰ ਆਮ ਐਕਸੀਡੈਂਟ ਹੋ ਜਾਂਦੇ ਨੇ, ਅੱਜ ਕੱਲ੍ਹ ਹਰ ਇੱਕ ਦੇ ਮਨ ਤੇ ਪ੍ਰਭਾਵ ਆ ਜਾਂਦਾ ਜਾਂਦਾ ਆਪਣਾ ਵੀ ਰਾਹ ਛੱਡ ਕੇ ਗਾਹਾਂ ਲੰਘ ਜਾਂਦਾ। ਇੱਕ ਮੋਬਾਈਲਾਂ ਦਾ ਹੋ ਗਿਆ ਵਰਤੋਂ, ਅਚਾਨਕ ਤਾਂ ਕੋਈ ਕਿਸੇ ਦੇ ਵੱਸ ਨਹੀਂ। ਜਿਹੜਾ ਹੁਣ ਕੋਈ ਦੁਸ਼ਮਣਬਾਜ਼ੀ ਚ ਕਰਦਾ ਹੈ ਐਕਸੀਡੈਂਟ ਨੂੰ ਮੇਨ
ਮਤਲਬ ਜੀ ਨਜਾਇਜ਼ ਵਰਤੋਂ ਵੀ ਹੁੰਦੀ ਸੀ ਇਹ ਕੰਮ ਦੀ, ਹਨਾ?
ਹੁੰਦੀ ਹੈ, ਸਾਰੀ ਹੁੰਦੀ ਹੈ।
ਧੰਨਵਾਦ। ਤਾਂ ਇਹ ਸਨ ਸਾਡੇ ਨਾਲ ਪਿੰਡ ਤਰਖੇੜੀ ਦੇ ਬਜ਼ੁਰਗ ਨੌਜਵਾਨ, ਬਹੁਤ ਵਧੀਆ ਢੰਗ ਨਾਲ ਇਹਨਾਂ ਨੇ ਜਿਹੜੀ ਆਪਣੀ ਗੱਲਬਾਤ ਰੱਖੀ ਹੈ। ਤੇ ਇੱਕ ਹੋਰ ਵੀ ਇੱਧਰ ਮੌਜੂਦ ਨੇ, ਉਹਨਾਂ ਦਾ ਵੀ ਰਹਿ ਜਾਣਾ ਸੀਗਾ। ਕੀ ਨਾਮ ਹੈ ਜੀ?
ਰਣਜੀਤ ਸਿੰਘ ਜੀ।
ਤੁਹਾਡੇ ਤੋਂ ਲੱਗ ਗਿਆ ਸਵਾਲ ਲੈ ਲੈਂਦੇ ਆ। ਪੰਚਾਇਤੀ ਚੋਣਾਂ ਦੀ ਗੱਲ ਲੋਕ ਸਭਾ ਦੀ ਹੋ ਗਈ, ਮਾਨ ਸਰਕਾਰ ਨੂੰ ਵੀ 2 ਸਾਲ ਹੋ ਚੱਲੇ ਨੇ, ਤਾਂ ਜਿਹੜੇ ਪੁਰਾਣੇ ਬਜ਼ੁਰਗ ਸੀਗੇ ਉਹ ਜ਼ਿਆਦਾਤਰ ਕਹਿੰਦੇ ਸੀਗੇ ਕਿ akalidal ਜਾਂ congress ਉਹ ਠੀਕ ਹੈ, ਨਵੀਂ ਪਾਰਟੀ ਤੋਂ ਸੰਤੁਸ਼ਟ ਨਹੀਂ ਸੀ ਜਿਹੜੇ ਪੁਰਾਣੇ ਬਜ਼ੁਰਗ ਨੇ। ਤੁਸੀਂ ਸੰਤੁਸ਼ਟ ਹੋ?
ਹਾਂ ਜੀ ਹਾਂ, ਅਸੀਂ ਪੂਰੇ ਸੰਤੁਸ਼ਟ ਹਾਂ ਜੀ।
ਕਿਹੜੇ ਕਿਹੜੇ ਕੰਮ ਕਾਰ ਲੱਗਦਾ ਵੀ ਮਾਨ ਸਰਕਾਰ 'ਚ ਹੋਏ ਨੇ?
ਇੱਕ ਤਾਂ ਬਿਜਲੀ ਦਾ ਕੰਮ ਬਹੁਤ ਵਧੀਆ ਹੋ ਗਿਆ ਜੀ।
ਮੁਫਤ ਵਾਲਾ?
ਹਾਂ ਜੀ, ਮੁਫਤ ਨਾ, ਮੁਫਤ ਵਾਲਾ ਨਹੀਂ ਜੀ, ਜਿਹੜੀ ਐਤਕੀ ਇਹਨੇ ਦਿੱਤੀ ਹੈ ਜੀ ਝੋਨੇ ਮੌਕੇ, ਨਹੀਂ ਇੰਨੀ ਕਦੇ ਬਿਜਲੀ ਨਹੀਂ ਮਿਲੀ ਸਾਨੂੰ। 4 ਘੰਟੇ 5 ਘੰਟੇ ਬਿਜਲੀ ਮਿਲਦੀ ਰਹੀ ਜੀ, ਔਰ ਐਕਚੁਅਲੀ ਜਿਵੇਂ 124 ਘੰਟੇ ਮਿਲਦੀ ਰਹੀ ਹੈ।
ਇਹ ਜਿਹੜਾ ਹੁਣ ਕੱਟ ਲੱਗ ਰਹੇ ਨੇ, ਕਹਿੰਦੇ ਪਿੰਡਾਂ 'ਚ ਹੁਣ ਕੱਟ ਲੱਗੇ ਨੇ ਪਿੱਛੇ ਜੇ ਬਹੁਤ ਜ਼ਿਆਦਾ।
ਚਲੋ ਇਹ ਤਾਂ ਜੀ ਹੁਣ ਲੱਗੇ ਹੁਣ ਤਾਂ ਬੇਬਸੀ ਹੈ ਇਹਨਾਂ ਦੀ ਸਰਕਾਰ ਦੀ ਵੀ।
ਘਰਾਂ ਦੇ ਵਿੱਚ, ਹਾਂ।
ਉਸ ਤਾਂ ਸੋਲਰ ਨੇ ਜਿਹੜੇ ਉਹ ਸਾਰੇ ਬੰਦ ਹੋ ਗਏ ਮੌਸਮ ਕਰਕੇ। ਹੁਣ ਅੱਜ ਲਾ ਲਓ ਜੀ, ਅੱਜ ਮੌਸਮ ਸਾਫ਼ ਹੈ, ਅੱਜ ਇੱਕ ਵੀ ਕੱਟ ਨਹੀਂ ਲੱਗਿਆ। ਇਹ ਸਰਕਾਰ ਦੀ ਬੇਬਸੀ ਹੈ ਇਹਦੇ 'ਚ। ਇੱਕ ਨੰਬਰ 2 ਤੇ ਇਹ ਹੋ ਗਿਆ ਜੀ, ਜਿਹੜੀ ਬਿਜਲੀ ਫ੍ਰੀ ਹੈ, ਜਦ ਲਾਈਟ ਆਉਂਦੀ ਹੈ, ਹੁਣ ਸਾਡੇ ਲਵਈ ਹੈ ਗ੍ਰਿਡ ਟੌੜਾ, ਉੱਥੋਂ ਸਾਨੂੰ ਮੁੰਡੇ ਆ ਤੋਂ ਜਦ ਅਸੀਂ ਫੋਨ ਫਾਨ ਕਰਦੇ ਹਾਂ ਵੀ ਭਾਈ ਕਿੰਨਾ ਚਿਰ ਦਾ ਕੱਟ ਹੈ, ਉਹ ਕਹਿੰਦਾ ਜੀ ਕੀ ਕਰੀਏ, ਜਿਹੜੀ ਬਿਜਲੀ ਫ੍ਰੀ ਹੈ ਇਹਦੇ ਨਾਲ ਹੀਟਰ ਇੰਨੇ ਲੱਗ ਰਹੇ ਨੇ ਵੀ ਇੰਨਾ ਗਰਮੀ 'ਚ ਲੋਡ ਨਹੀਂ ਹੁੰਦਾ ਗ੍ਰਿਡ ਤੇ ਜਿੰਨਾ ਇਸ ਟਾਈਮ ਲੋਡ ਪੈ ਰਿਹਾ। ਉਹਨਾਂ ਨੂੰ ਜਾਣ ਬੁੱਝ ਕੇ ਵੀ ਕੱਟਣੀ ਪੈਂਦੀ ਹੈ ਵੀ ਨਹੀਂ ਗ੍ਰਿਡ ਦਾ ਨੁਕਸਾਨ ਹੋ।
ਉਹਦਾ ਕਾਰਨ ਇਹ ਹੈ ਵੀ ਗਰਮੀ 'ਚ ਲੋਕਾਂ ਨੂੰ ਹੁੰਦਾ ਕਿ ਸਾਡੀ 600 ਤੋਂ ਉੱਪਰ ਟੱਪ ਜਾਣੀ ਹੈ, ਬਿੱਲ ਤਾਂ ਆਉਣਾ ਹੀ ਆਉਣਾ ਹੈ, ਵੀ ਸਿਆਲ ਦੇ ਵਿੱਚ ਸਾਡੀ ਘਟ ਜਾਣੀ ਹੈ, 600 ਤਾਂ ਪੂਰੀ ਕਰ ਲਈਏ ਹੀਟਰ ਹੂਟਰ ਲਾ ਕੇ, ਇਹ ਕਾਰਨ ਹੈ।
ਹਾਂ ਜੀ ਹਾਂ, ਇਹ ਕਾਰਨ ਹੈ। ਦੇਖੋ ਇਹਦੇ ਨਾਲੋਂ ਬਿਜਲੀ ਦੀ ਯੂਨਿਟ ਘਟਾ ਦੇਣ।
ਮਤਲਬ ਇਹਦੀ ਦੁਰਵਰਤੋਂ ਵੀ ਹੋ ਰਹੀ ਹੈ ਇੱਕ ਪਾਸੇ।
ਦੁਰਵਰਤੋਂ ਜ਼ਿਆਦਾ ਦੁਰਵਰਤੋਂ ਹੋ ਰਹੀ ਹੈ ਜੀ। ਦੇਖੋ ਰੇਟ ਘਟਾ ਦੇਣ, ਜਿਹੜੀ ਹੁਣ 4-5 ਰੁਪਏ ਯੂਨਿਟ ਹੈ ਉਹ 2 ਰੁਪਏ 3 ਰੁਪਏ ਕਰ ਦੇਣ, ਕੋਈ ਦੁੱਖ ਨਹੀਂ ਹੈਗਾ ਕਿਸੇ ਨੂੰ, ਸਭ ਬਿੱਲ ਭਰਨਗੇ। ਆ ਜਿਹੜੀ ਮੁਫਤ ਦਾ ਟੰਟਾ ਹੈ ਨਾ, ਉਹ ਤਾਂ ਹੀ ਤਾਂ ਇਹਨਾਂ ਸਾਰਾ ਲਾਈਨਾਂ ਦਾ ਭੱਠਾ ਬਹਿੰਦਾ।
ਬਿਲਕੁਲ
ਇਹ ਗੱਲ ਹੈ ਜੀ।
ਜਿਹੜੀਆਂ ਨੌਕਰੀਆਂ ਦੀ ਗੱਲ ਹੈ, ਹੁਣ ਮਾਨ ਸਰਕਾਰ ਬਣਨ ਤੋਂ ਬਾਅਦ ਉਹ ਕਹਿੰਦੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਨੌਕਰੀਆਂ ਦੇ ਰਹੇ ਹਾਂ, ਨਿਯੁਕਤੀ ਪੱਤਰ ਵੰਡ ਰਹੇ ਹਾਂ ਨਾ ਵੱਖ-ਵੱਖ ਵਿਭਾਗਾਂ ਦੇ ਵਿੱਚ। ਤੁਹਾਡੇ ਪਿੰਡ ਚੋਂ ਕੋਈ ਹੋਊਗਾ ਨਿਗਾਹ 'ਚ ਜਿਹਨੂੰ ਨੌਕਰੀ ਮਿਲੀ ਹੈ?
ਸਾਡੇ ਪਿੰਡ 'ਚ ਕਿਸੇ ਨੂੰ ਨੌਕਰੀ ਨਹੀਂ ਜੀ ਮਿਲੀ।
ਬਿਲਕੁਲ ਨਹੀਂ?
ਬਿਲਕੁਲ ਨਹੀਂ, ਕਿਸੇ ਨੂੰ।
ਐਸਡੀਓ, ਸਬ ਇੰਸਪੈਕਟਰ, ਹੋਰ
ਇੱਕ ਬੰਦੇ ਨੂੰ ਨਹੀਂ ਮਿਲੀ ਜੀ ਇਹ ਸਰਕਾਰ 'ਚ। ਹਾਂ ਜੀ, ਕਹੀ ਕੁਛ ਜਾਣ
ਜੀ। ਜੇਕਰ ਪਿਛਲੀਆਂ ਸਰਕਾਰਾਂ ਦੀ ਗੱਲ ਕੀਤੀ ਜਾਵੇ, ਕੈਪਟਨ ਅਮਰਿੰਦਰ ਸਿੰਘ ਨੇ ਵਾਅਦੇ ਕੀਤੇ ਸੀਗੇ ਘਰ ਘਰ ਨੌਕਰੀ ਦਾ, ਤੇ ਇਹ ਕਹਿੰਦੇ ਵੀ ਅਸੀਂ ਤਾਂ ਚਲ ਦੇ ਰਹੇ ਹਾਂ, ਉਹਨਾਂ ਨੇ ਇੱਕ ਨਹੀਂ ਦਿੱਤੀ ਕਿਸੇ ਨੂੰ।
ਹਾਂਜੀ,
ਕੈਪਟਨ ਦੇ ਸਮੇਂ ਮਿਲੀ ਸੀ ਕੋਈ ਪਿੰਡ 'ਚ?
ਨਾ ਜੀ, ਜਦ ਵੀ ਨਹੀਂ ਮਿਲੀ ਜੀ, ਜਦ ਵੀ ਨਹੀਂ ਮਿਲੀ। ਇਹਨਾਂ ਦੇ ਤਕਰੀਬਨ ਜੀ ਆਪਣਾ ਅਕਾਲੀਆਂ ਦੇ ਰਾਜ 'ਚ ਥੋੜ੍ਹੀ ਜਿਹੀਆਂ ਮਿਲੀਆਂ ਜੀ 2-4 ਕੁ ਮੁੰਡਿਆਂ ਨੂੰ, ਇੱਕ ਇੰਸਪੈਕਟਰ ਲੱਗਿਆ ਦੀ ਕੋਆਪਰੇਟਿਵ ਚ, ਇੱਕ ਜੇਈ ਲੱਗਿਆ ਦੀ।
ਅੱਛਾ।
ਹਾਂ ਜੀ, ਦੋ ਤਿੰਨ ਕੁ ਮੁੰਡੇ ਲੱਗੇ ਆ ਜੀ। ਹਾਂ, ਇੱਕ ਦੋ ਕੁ ਮੁੰਡੇ ਪੁਲਿਸ
ਤੁਸੀਂ ਪ੍ਰਕਾਸ਼ ਬਾਦਲ ਦੀ ਸਰਕਾਰ ਵੀ ਦੇਖੀ ਹੈ, ਕੈਪਟਨ ਦੀ ਵੀ ਦੇਖੀ ਹੈ, ਭਗਵੰਤ ਮਾਨ ਨੂੰ ਵੀ ਦੇਖ ਰਹੇ ਹੋ। ਕਿਹੜਾ ਜਿਹੜਾ ਮੁੱਖ ਮੰਤਰੀ ਹੈ ਸਭ ਤੋਂ ਵੱਧ ਲੋਕਾਂ 'ਚ ਫਿਰਦਾ ਰਿਹਾ? ਚਰਨਜੀਤ ਚੰਨੀ ਦੀ ਵੀ ਗੱਲ ਕਰ ਲੈਂਦਾ ਮੈਂ, ਕਿਹੜਾ ਵੱਧ ਫਿਰ ਰਿਹਾ ਹੈ?
ਫਿਰਿਆ ਤਾਂ ਪ੍ਰਕਾਸ਼ ਸਿੰਘ ਬਾਦਲ ਹੈ।
ਹਾਂ।
ਜਿੰਨਾ ਲੋਕਾਂ ਨਾਲ ਉਹਨੇ ਸਹਿਚਾਰ ਰੱਖਿਆ, ਇੰਨਾ ਕਿਸੇ ਨੇ ਨਹੀਂ ਰੱਖਿਆ। ਕਿ ਉਹ ਥੱਲੇ ਤੋਂ ਉੱਠ ਕੇ ਗਿਆ ਦੀ, ਇਹਨਾਂ ਨੂੰ ਤਾਂ ਬਣੀ ਬਣਾਈ ਚੌਧਰ ਮਿਲ ਗਈ। ਆਹ ਗੱਲ ਹੈ।
ਉਹਨਾਂ ਸੰਘਰਸ਼ ਕਰਿਆ।
ਹਾਂ ਜੀ।
Sukhbirbadal ਨੂੰ ਕਿਵੇਂ ਦੇਖਦੇ ਹੋ ਫਿਰ ਅੱਗੋਂ?
ਉਹ ਤਾਂ ਸਭ ਤੋਂ ਘਟੀਆ ਇਨਸਾਨ ਹੈ ਜੀ, ਖਾ ਲੈਂਦਾ ਜਿਹਨੂੰ ਆਪਣੇ ਬਾਪ ਦਾ ਨਹੀਂ ਪਤਾ ਲੱਗਦਾ, ਉਸੇ ਨੂੰ ਪਿਤਾ ਸਮਾਨ ਕਹਿ ਦਿੰਦਾ, ਉਹਨੂੰ ਕੀ ਪਤਾ ਲੱਗਦਾ।
ਨਹੀਂ, ਉਹ ਕਹਿੰਦੇ ਵੀ ਮਤਲਬ ਪੰਜਾਬ ਦੇ ਹਾਲਾਤ ਇਹ ਹੋ ਗਏ ਵੀ ਸਾਂਭੇ ਨਹੀਂ ਜਾ ਰਹੇ, ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਰਹੇ ਨੇ ਅੱਗੇ ਉਹ। ਤਾਂ ਤੁਹਾਨੂੰ ਲੱਗਦਾ ਕਿ ਇਹ ਹਾਲਾਤ ਹੋ ਗਏ ਜਾਂ ਫਿਰ ਇਹਨਾਂ ਨੂੰ ਇਹ ਹੈ ਵੀ ਇਹਨਾਂ ਤੋਂ ਜਿਹੜਾ ਕੁਰਸੀ ਤੋਂ ਬਿਨਾਂ ਰਿਹਾ ਨਹੀਂ ਜਾ ਰਿਹਾ?
ਖਰਾਬ ਇਹ ਉਹਨਾਂ ਨੇ ਕਰੇ ਦੀ ਜੀ। ਹੁਣ ਉਹ ਆਪੇ ਡੰਡ, ਇੱਕ ਨੁਕਸਾਨ ਆਪਾਂ ਆਪੇ ਕਰਕੇ ਕਹਿ ਦਈਏ ਵੀ ਆਹ ਚੀਜ਼ ਨੁਕਸਾਨ ਦਾਇਕ ਹੋਊਗੀ। ਸਾਰਾ ਕੁਝ ਭੱਠਾ ਤਾਂ ਉਹਨਾਂ ਨੇ ਬਿਠਾਇਆ, ਬੇਅਦਬੀਆਂ ਕਰਕੇ ਉਹਨਾਂ ਦੇ ਦੋਸ਼ੀਆਂ ਨੂੰ ਕੋਈ ਸਜ਼ਾ ਦਿੱਤੀ? ਇੰਨੇ ਇਨਸਾਫ ਮੋਰਚੇ ਲੱਗ ਲਏ, ਕਿਤੇ ਕੁਛ ਲੱਗ ਲਿਆ, ਕਿਸੇ ਨੂੰ ਕੁਛ ਨਹੀਂ ਕਰਾਇਆ ਹੋਇਆ ਤਾਂ ਇਹਨਾਂ ਦਾ ਯਾਰ ਇੱਕ ਆਹੀ ਲਾ ਲਓ, ਹੁਣ ਸਰਸੇ ਵਾਲੇ ਨੂੰ ਮਾਫੀਨਾਮਾ ਤਾਂ ਵੀ ਇਹਨਾਂ ਨੇ ਹੀ ਦਿੱਤਾ।
ਬਿਲਕੁਲ।
ਨਹੀਂ,
ਹਾਲਾਂਕਿ ਸਭ ਨੂੰ ਪਤਾ ਵੀ ਉਹਨੇ ਆਹ ਗੁਨਾਹ ਕਰੇ ਨੇ, ਉਹਨਾਂ ਨੂੰ ਮਾਫੀਨਾਮਾ ਦੇ ਕੇ ਪਰੇ ਕਰਤਾ।
ਕਿਸਾਨੀ ਲਹਿਰ ਜਦ ਚੱਲੀ ਹੈ।
ਆਖਰੀ ਸਵਾਲ ਵੀ ਦੱਸ ਦਿਓ, ਇਹਦੇ ਨਾਲ ਹੀ ਜੁੜਿਆ ਹੋਇਆ ਹੈ। ਰਾਮ ਰਹੀਮ ਕਈ ਵਾਰ ਪਰੋਲ ਤੇ ਬਾਹਰ ਆ ਲਿਆ, ਕਈ ਵਾਰ ਫਰਲੋ ਤੇ ਆ ਲਿਆ, ਠੀਕ ਹੈ, ਤੇ ਬੰਦੀ ਸਿੰਘ ਕਹਿੰਦੇ ਕਿ ਬਾਹਰ ਨਹੀਂ ਆ ਰਹੇ, ਉਹਨਾਂ ਦੀ ਸਜ਼ਾ ਵੀ ਪੂਰੀ ਹੋ ਗਈ।
ਹਾਂਜੀ।
ਇਹਦੇ ਵਿੱਚ ਤੁਸੀਂ ਕਿਵੇਂ ਦੇਖਦੇ ਹੋ ਵੀ ਦੋਹਰਾ ਕਾਨੂੰਨ ਹੈ?
ਇਹ ਪੂਰਾ ਕਾਨੂੰਨ ਤਾਂ ਹੈ ਉਹ ਹੈ ਜੀ, ਇਹ ਇਹਨਾਂ ਦੇ ਆਪੇ ਡਰਦੇ ਨੇ ਇਹ ਵੀ ਜੇ ਬੰਦੀ ਸਿੰਘ ਬਾਹਰ ਆਉਂਦੇ ਨੇ ਸਾਡਾ ਜਮਾ ਹੀ ਨਹੀਂ, ਕੁਛ ਵੀ ਨਹੀਂ ਰਹਿਣਾ, ਹਾਂ, ਹੁਣ ਇਹਨੂੰ ਤਾਂ ਇਹ ਜਦ ਸਰਕਾਰੀ ਸਹਾਇਤਾ ਹੀ ਇਹਨੂੰ ਮਾਫੀ ਦਿੱਤੀ ਹੈ ਤਾਂ ਹੀ ਇਹਨੂੰ ਪ੍ਰੋਬਲਮ ਮਿਲੀ ਜਾਂਦੀ ਹੈ।
ਸਾਡੀ ਵੀ ਚੱਕਤਾ ਚੱਲ। ਇਹਦੀ ਪਾਵਰ ਜ਼ਿਆਦਾ ਹੈ।
ਹਾਂ ਜੀ, ਪਾਵਰ ਜ਼ਿਆਦਾ ਆ ਵੀ ਵੋਟ ਬੈਂਕ ਜ਼ਿਆਦਾ ਹੈ ਇਹਦਾ, ਵੋਟ ਬੈਂਕ ਕਰਕੇ ਇਹਨੂੰ ਬਾਹਰ ਕੱਢ ਰਹੇ ਨੇ।
ਧੰਨਵਾਦ ਜੀ। ਤਾਂ ਪਿੰਡ ਤਰਖੇੜੀ ਦੇ ਬਜ਼ੁਰਗ ਜਿਨ੍ਹਾਂ ਨੇ ਵੱਖ-ਵੱਖ ਮੁੱਦਿਆਂ ਤੇ, ਮੈਨੂੰ ਨਹੀਂ ਲੱਗਦਾ ਕਿ ਕੋਈ ਮੁੱਦਾ ਰਿਹਾ ਹੋਣਾ, ਹਾਲਾਂਕਿ ਬਹੁਤ ਜ਼ਿਆਦਾ ਮੁੱਦਿਆਂ ਦੇ ਉੱਤੇ ਆਪਣੇ ਵਿਚਾਰ ਰੱਖੇ ਨੇ ਕਿ ਨਵੀਂ ਸਰਕਾਰ ਨੂੰ ਕਿਵੇਂ ਦੇਖਦੇ ਨੇ, ਲੋਕ ਸਭਾ ਚੋਣਾਂ, ਪੰਚਾਇਤੀ ਚੋਣਾਂ ਸਮੇਤ ਬਹੁਤ ਸਾਰੀਆਂ ਗੱਲਾਂ ਬਾਤਾਂ ਇਹਨਾਂ ਦੇ ਨਾਲ ਕੀਤੀਆਂ ਨੇ। ਕੈਮਰਾਮੈਨ ਗੁਰਿੰਦਰ ਸਿੰਘ ਟਵਾਣਾ ਨਾਲ gurpreetsinghchattha, Nidar Punjabi Media, Patiala.